ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋ- ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੜ੍ਹਦੀ ਕਲਾ। ਤੇ ਵੀਡੀਓ ਨਹੀਂ ਅਪਲੋਡ ਕਰ ਕਰ ਹੋਈ ਕੱਲ ਕੋਈ, ਇਸ ਕਰਕੇ ਮਾਫੀ ਚਾਹੁੰਦੇ ਹਾਂ।
ਵੀਡੀਓ ਬਣੀ ਨਹੀਂ ਸੀ।
ਬਣੀ ਵੀ ਨਹੀਂ, ਬਣ ਤੇ ਚਲੋ ਬਣ ਵੀ ਜਾਂਦੀ, ਪਰ ਟਾਈਮ ਜਿਹਾ ਵੀ ਨਹੀਂ ਲੱਗਾ ਨਾ, ਹਨਾ, ਬਿਜੀ ਸੀ ਅਸੀਂ।
ਹਾਂ, ਥੋੜਾ ਬਿਜ਼ੀ ਜਿਹਾ ਸੀਗਾ।
ਬੜਾ ਧੂੰਆਂ ਜਿਹਾ ਇੱਥੇ ਕੀਤਾ ਕਿਸੇ ਨੇ, ਇਹ ਕਿੱਥੋਂ ਤੋਂ ਗੱਡੀ ਕਰਕੇ ਲੰਘਣ ਲੱਗੀ?
ਮੈਂ ਤੇ ਤੇਰੀ ਚਲਾਇਆ ਸੀਗਾ, ਭਾਫ ਜੰਮ ਲਈ।
ਨਹੀਂ ਨਹੀਂ, ਉੱਥੇ ਧੂੰਆਂ ਜਿਹਾ ਸੀਗਾ, ਕਿਤੇ ਕੋਈ ਬਾਲਿਆ ਹੁੰਦਾ ਕਿਸੇ ਨੇ।
ਮੈਂ ਨੀ ਦੇਖਿਆ।
ਤੇ ਅੱਜ ਨਾ ਇੱਕ ਚਮਤਕਾਰ ਦੇਖਿਆ, ਚਮਤਕਾਰ ਕਹਿ ਸਕਦੇ ਤੁਸੀਂ। ਅੱਗੇ ਵੀ ਇੱਕ ਵਾਰ ਇਦਾਂ ਹੋਈ ਸੀਗੀ ਵੀ ਉਹ ਵਾਹਿਗੁਰੂ ਦੀ ਰਜ਼ਾ ਜਿਹੜੀ ਹੁੰਦੀ ਹੈ ਨਾ, ਉਹ ਵਾਕਿਆ ਹੀ ਵੀ ਕਹਿ ਦਈਏ ਵੀ ਵਾਹਿਗੁਰੂ ਨੇ ਜੋ ਕਰਨਾ ਉਹਨੇ ਕਰ ਦੇਣਾ ਵਾ।
ਹੂੰ। ਉਹਨੇ ਤੈਅ ਕੀਤਾ ਹੁੰਦਾ ਪਹਿਲਾਂ ਹੀ।
ਹਾਂ ਨਾ, ਜਦੋਂ ਮੱਥਾ ਟੇਕ ਕੇ ਅਸੀਂ ਬੈਠਣ ਲੱਗੇ ਨਾ ਗੁਰੂ ਘਰ, ਮੱਥਾ ਟੇਕ ਕੇ ਮੈਂ ਬੈਠਾ ਆ ਤੇ ਉਹ ਸਾਹਮਣੇ ਟੋਕਰੀ ਪਈ ਸੀ ਨਾ ਕਿਸੇ ਦੀ ਡੈੱਡ ਬੋਡੀ ਵਾਸਤੇ ਨਾ, ਹਾਂ ਡੈਥ ਹੋਈ।
ਹੂੰ। ਆ ਪਿਛਲੇ ਹਫਤੇ ਕਿਸੇ ਦੀ ਡੈਥ ਹੋਈ ਆ।
ਇੱਥੇ ਇਟਲੀ ਦੇ ਵਿੱਚ ਇਦਾਂ ਕਰਦੇ ਵੀ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਹੈ ਨਾ, ਵੀ ਅਗਰ ਉਹ ਇੱਥੇ ਖਰਚਾ ਬਹੁਤ ਆਉਂਦਾ ਆ, ਵੀ ਗੁਰੂ ਘਰਾਂ ਨੂੰ ਕਹਿ ਦਿੰਦੇ ਆ ਵੀ ਚਲੋ ਕੁਛ ਨਾ ਕੁਛ ਸੰਗਤ ਆਪਦੇ ਵੱਲੋਂ ਉਹ ਮੂਹਰੇ ਗੋਲਕ ਦੇ ਲਾਗੇ ਟੋਕਰੀ ਰੱਖ ਦਿੰਦੇ ਆ, ਵੀ ਜਿਹਦੀ ਜਿੰਨੀ ਸ਼ਰਧਾ ਆ ਕੋਈ ਵਿੱਚ ਪਾ ਦਿੰਦਾ ਆ, ਤੇ ਫਿਰ ਉਹ ਉਹਨਾਂ ਪਰਿਵਾਰ ਤੱਕ ਜਿਹੜੀ ਆ ਮਾਇਆ ਪਹੁੰਚਦੀ ਕਰ ਦਿੱਤੀ ਜਾਂਦੀ ਆ, ਵੀ ਚਲੋ ਹੈਲਪ ਹੋ ਜਾਂਦੀ ਆ। ਵੀ ਕਾਫੀ ਪੈਸੇ ਲੱਗ ਜਾਂਦੇ ਆ ਇੱਥੇ ਜਦੋਂ ਆਪਾਂ ਸੰਸਕਾਰ ਕਰਨਾ ਹੁੰਦਾ ਜਾਂ ਬੋਡੀ ਆਪਾਂ ਇੰਡੀਆ ਭੇਜਣੀ ਆ ਤਾਂ ਬਹੁਤ ਪੈਸੇ ਲੱਗ ਜਾਂਦੇ ਆ। ਇਸ ਕਰਕੇ ਚਲੋ ਸੰਗਤ ਵੱਲੋਂ ਥੋੜ੍ਹਾ ਥੋੜ੍ਹਾ ਯੋਗਦਾਨ ਪਾ ਦਿੱਤਾ ਜਾਂਦਾ। ਤੇ ਹੁਣ ਮੋਸਟਲੀ ਕੀ ਹੁੰਦਾ ਹੈ, ਜ਼ਿਆਦਾਤਰ ਬੰਦੇ ਦਾ ਕਈਆਂ ਦਾ ਧਿਆਨ ਨਹੀਂ ਹੁੰਦਾ ਹਨਾ, ਕਈ ਵਾਰੀ ਪੈਸੇ ਨਹੀਂ ਕੋਲ ਹੁੰਦੇ, ਇਹ ਵੀ ਚੀਜ਼ ਹੋ ਜਾਂਦੀ ਆ ਹਨਾ।
ਹਾਂ ਭਈ ਪੈਸੇ ਨਹੀਂ ਹੁੰਦੇ।
ਜ਼ਰੂਰੀ ਥੋੜ੍ਹੀ ਹੁੰਦਾ ਵੀ ਹਰ ਵਾਰੀ ਬੰਦਾ ਲੈ ਕੇ ਆਇਆ ਹੋਵੇ ਕੋਲ ਪੈਸੇ, ਤੇ ਉਹ ਗੋਲਕ ਦੇ ਵਿੱਚ ਪਾ ਦਈਦੇ ਨਾ ਪੈਸੇ ਆਪਾਂ, ਗੋਲਕ 'ਚ ਮੋਸਟਲੀ ਹੁੰਦਾ, ਗੋਲਕ 'ਚ ਪਾ ਦਈਏ, ਤੇ ਜੇ ਕੋਲ ਹੋਣ ਤਾਂ ਚਲੋ ਵੀ ਜਿੱਦਾਂ ਹੁਣ ਟੋਕਰੀ ਪਈ ਸੀਗੀ ਉਹਦੇ ਵਿੱਚ ਵੀ ਪਾ ਦਈਦੇ ਆ ਨਾ, ਵੀ ਚਲੋ ਹੋ ਜਾਂਦਾ ਬੰਦੇ ਵੱਲੋਂ ਮਾੜਾ ਜਿਹਾ ਵੀ ਚਲੋ ਵੀ ਜਿੰਨਾ ਕੁ ਯੋਗਦਾਨ ਹੋਣਾ ਪਾਉਂਦੇ ਆ।
ਹੂੰ। ਉਹ ਹਾਂ, ਪੁੰਨ ਵਾ ਜਿੰਨਾ ਕੁ ਅਸੀਂ ਕਰ ਸਕਦੇ ਹਨਾ।
ਤੇ ਚਮਤਕਾਰ ਇਹ ਹੋਇਆ ਵੀ ਹੁਣ ਜ਼ਿਆਦਾਤਰ ਬੰਦੇ ਗੋਲਕ 'ਚ ਪਾਉਂਦੇ ਆ ਪੈਸੇ ਹਨਾ, ਜ਼ਿਆਦਾਤਰ ਬੰਦੇ ਗੋਲਕ 'ਚ ਪਾਉਂਦੇ ਆ।
ਹੂੰ।
ਤੇ ਉਹ ਇੱਕ ਬੱਚਾ ਆਇਆ ਉੱਠ ਕੇ, ਉਹ ਬੱਚੇ ਦੇ ਗੋਲਕ ਦੇ ਉੱਤੇ ਨਾ ਪੈਸੇ ਪਏ ਹੁੰਦੇ ਆ, ਉਹਨੇ ਚੱਕ ਕੇ ਟੋਕਰੀ 'ਚ ਰੱਖਤੇ।
ਹਾਂ ਹਾਂ।
ਬੱਚਾ ਰੱਬ ਦਾ ਰੂਪ ਆ, ਚੱਕ ਨਹੀਂ ਸਕਦਾ ਸੀਗਾ।
ਆ ਉੱਥੋਂ ਹੁਣ ਟੋਕਰੀ ਚੋਂ ਕੋਈ ਚੱਕ ਨਹੀਂ ਸਕਦਾ ਕਿਉਂਕਿ ਉਹ ਜਿਹਦੇ ਹਿੱਸੇ ਦੇ ਸੀ ਉਹਨੂੰ ਚਲੇ ਗਏ ਹਨਾ।
ਉਹਨਾਂ ਨੇ ਦੇਖਿਆ ਉਹਦੇ ਹੱਥ 'ਚ ਥੋੜੇ ਜਿਹੇ ਬਾਹਲੇ ਵੀ ਨਹੀਂ, ਥੋੜੇ ਜਿਹੇ ਸੀਗੇ ਵੀ ਮੇਰੇ ਖਿਆਲ ਦੋ ਤਿੰਨ ਨੋਟ ਹੋਣਗੇ ਪੰਜਾਂ ਪੰਜਾਂ ਦੇ, ਤੇ ਉਹਨੇ ਤਾਂ ਫੜ ਕੇ ਤਾਂ ਟੋਕਰੀ 'ਚ ਰੱਖਤੇ।
ਹੂੰ ਹੂੰ।
ਮੈਂ ਕਿਹਾ ਵੀ ਦੇਖੋ ਵੀ ਉਧਰ ਜ਼ਿਆਦਾ ਲੋੜ ਆ ਹਨਾ, ਗੋਲਕ ਦੇ ਵਿੱਚ ਜੇ ਇੱਕ ਵਾਰ ਘੱਟ ਵੀ ਪੈ ਜਾਣਗੇ ਤਾਂ ਕੁਛ ਨਹੀਂ ਹੁੰਦਾ, ਸਰ ਜਾਣਾ, ਵਾਹਿਗੁਰੂ ਨੇ ਸਾਰ ਦੇਣਾ।
ਹਾਂ, ਕਿਉਂਕਿ ਸਾਰੀ ਸੰਗਤ ਨੇ ਗੋਲਕ ਚ ਪਾਉਣੇ ਹੁੰਦੇ ਤੇ ਟੋਕਰੀ ਚ ਕਿਸੇ ਵਿਰਲੇ ਨੇ ਪਾਉਣੇ ਹੁੰਦੇ ਹਨਾ।
ਹਾਂ ਹਾਂ, ਤੇ ਮੈਂ ਕਿਹਾ ਦੇਖ ਲਾ ਵੀ ਉਹ ਵਾਹਿਗੁਰੂ ਦਾ ਵੀ ਉਹ ਰੱਬ ਦਾ ਰੂਪ ਲੈ ਕੇ ਆਇਆ ਬੰਦਾ, ਬੱਚਾ ਇੱਕ, ਤੇ ਉਹ ਆਇਆ ਤੇ ਉਹ ਉਹਦੇ ਗੋਲਕ ਦੇ ਲਾਗੇ ਆਇਆ, ਉਹਨੇ ਗੋਲਕ ਚੋਂ ਪੈਸੇ ਚੱਕੇ ਤੇ ਚੱਕ ਕੇ ਉਧਰ ਰੱਖਤੇ ਟੋਕਰੀ 'ਚ, ਕਿਉਂਕਿ ਹੋ ਸਕਦਾ ਕਿ ਉਧਰ ਲੋੜ ਉਧਰ ਲੋੜ ਜ਼ਿਆਦਾ ਹਨਾ।
ਹਾਂ, ਪਰਮਾਤਮਾ ਕਿਸੇ ਨਾ ਕਿਸੇ ਰੂਪ ਚ ਜ਼ਰੂਰ ਆਉਂਦਾ।
ਤੇ ਇਹ ਮੈਂ ਕਿਹਾ ਦੇਖ, ਮੈਂ ਕਿਹਾ ਮੈਂ ਦੇਖ ਕੇ ਅੱਗੇ ਵੀ ਇੱਕ ਵਾਰੀ ਹੋਇਆ ਸੀਗਾ, ਅੱਗੇ ਆਪਣੇ ਸਰਜੀਤ ਨੀ ਗਾ, ਸਰਜੀਤ ਨੇ ਮੁੰਡੇ ਨੂੰ ਪੈਸੇ ਦਿੱਤੇ ਵੀ ਦੇ ਕੇ ਆ, ਵੀ ਕੀਰਤਨ ਕਰਦੇ ਸੀ ਨਾ, ਫੜਾਏ ਉਹਨੂੰ ਵੀ ਕੀਰਤਨ ਵਾਲਿਆਂ ਨੂੰ ਦੇ ਕੇ ਆ, ਤੇ ਉਹ ਗਿਆ, ਉਹਨੇ ਜਾ ਕੇ ਟੋਕਰੀ 'ਚ ਰੱਖਤੇ।
ਪਰਮਾਤਮਾ ਇਹੋ ਜਿਹੀ ਲੋੜ ਨਾ ਕਿਸੇ ਨੂੰ ਪਾਵੇ। ਹਾਂ। ਹੂੰ। ਹਾਂ। ਹੂੰ।
ਉਦੋਂ ਵੀ ਟੋਕਰੀ ਪਈ ਸੀ ਮੂਹਰੇ, ਉਦੋਂ ਵੀ ਇਦਾਂ ਹੋਈ।
ਮਤਲਬ ਵੀ ਪਰਮਾਤਮਾ ਨੂੰ ਸਭ ਪਤਾ ਹਨਾ, ਤੇ ਇਹੋ ਜਿਹਾ ਸਮਾਂ ਨਾ ਆਵੇ ਵੀ ਬੰਦੇ ਨੂੰ ਕਿਸੇ ਤੋਂ, ਮਤਲਬ ਵੀ ਲੋਕਾਂ ਵੱਲੋਂ ਕੀਤਾ ਇਕੱਠਾ ਪੈਸਾ
ਹਾਂ, ਉਹਨੂੰ ਪਤਾ ਵਾਹਿਗੁਰੂ ਨੂੰ ਵੀ ਕਿੱਥੇ ਲੋੜ ਆ ਕਿੱਥੇ।
ਹਾਂ,
ਵਰਤਣਾ ਪਵੇ। ਪਰਮਾਤਮਾ ਇਹੋ ਜਿਹਾ ਸਮਾਂ ਨਾ ਕਿਸੇ ਦਾ, ਚਲੋ ਜੀਣ ਮਰਨ ਤੇ ਜ਼ਿੰਦਗੀ ਦਾ ਹਿੱਸਾ ਆ।
ਚਲੋ ਇੰਨਾ ਵੀ ਪ- ਇੱਕ ਇਹ ਆਪਣੇ ਮੈਂ ਕਹਿੰਦਾ ਕਿ ਆਪਣੇ ਲੋਕਾਂ ਨੂੰ ਮਾੜੇ ਸਾਰੇ ਕਹਿ ਦਿੰਦੇ ਆ, ਫੁੱਟ ਮਾੜੀ ਜੀ ਗੱਲ ਹੁੰਦੀ ਆ ਤੇ ਤੇਰੇ ਦੀ ਬੋਲਣ ਲੱਗ ਜਾਂਦੇ ਆ, ਗੁਰੂ ਘਰਾਂ ਦੇ ਖਿਲਾਫ ਹੀ ਬੋਲਣ ਲੱਗ ਪੈਂਦੇ ਆ ਨਾ, ਵੀ ਆਹ ਆ ਗੁਰੂ ਘਰ ਬਣਾ ਲਿਆ, ਉਹ ਨਹੀਂ ਬਣਾਇਆ, ਉਹ ਨਹੀਂ ਬਣਾਇਆ ਨਾ ਕਰਨ ਲੱਗ ਪੈਂਦੇ ਆ।
ਹੂੰ ਹੂੰ
ਤੇ ਹਰ ਟਾਈਮ ਤੇ ਮੌਜੂਦ ਵੀ ਇਹ ਰਹਿੰਦੇ ਜਿੱਥੇ ਵੀ ਕੋਈ ਮਾੜੀ ਮੋਟੀ ਗੱਲ ਹੁੰਦੀ ਆ ਫਿਰ ਗੁਰੂ ਘਰਾਂ ਵਾਲੇ, ਹਨਾ।
ਆਪਣੀ ਕਮਿਊਨਿਟੀ ਠੀਕ ਬਹੁਤ ਚੰਗੀ, ਹਾਂ ਸਾਰੇ ਇੱਕ ਕਮਿਊਨਿਟੀ 'ਚ ਹੈਗੇ ਆ, ਪਰ ਜਿਹੜਾ ਸਿੱਖ ਧਰਮ ਆ ਨਾ ਵਰਲਡ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਹੈਲਪ ਕਰਨ ਨੂੰ ਇਹੀ ਮੂਹਰੇ ਆਉਂਦਾ ਹੈ।
ਠੀਕ ਆ, ਮਾੜੇ ਚੰਗੇ ਲੋਕ ਹੁੰਦੇ ਆ, ਹਨਾ। ਹਾਂ ਹਾਂ, ਹੁਣ ਕਿੰਨੇ ਲੋਕ, ਹੁਣ ਜਦੋਂ ਕਰੋਨਾ ਹੀ ਲਾ ਲਓ ਸੀਗਾ, ਉਦੋਂ ਕੌਣ ਸੀਗੇ ਮੂਹਰੇ ਹੋ ਕੇ? ਪੰਜਾਬੀ ਖੜੇ, ਜ਼ਿਆਦਾਤਰ ਪੰਜਾਬੀ ਸਿੱਖ, ਹਨਾ।
ਹੜ੍ਹ ਆਏ ਤਾਂ ਵੀ ਆਪਣੇ ਲੋਕ ਹੀ ਖੜੇ ਨਾਲ ਹਨਾ। ਚਲੋ ਹੋਰ ਧਰਮਾਂ ਦੇ ਲੋਕ ਵੀ ਆਏ, ਬਹੁਤ ਚੰਗੇ ਲੋਕ ਵੀ ਹੈਗੇ ਆ ਹਨਾ, ਹਰੇਕ ਧਰਮ 'ਚ ਚੰਗੇ ਮਾੜੇ ਹੈਗੇ ਆ।
ਹਾਂ, ਹਰੇਕ ਧਰਮ ਦੇ ਵਿੱਚ ਮਾੜੇ ਚੰਗੇ ਹੁੰਦੇ। ਗੱਲ ਕਰਦੇ ਵੀ ਗੁਰੂ ਘਰਾਂ ਨੂੰ ਨਿਸ਼ਾਨਾ ਬਣਾ ਲੈਂਦੇ, ਪਰ ਇਹ ਨਹੀਂ ਦੇਖਦੇ ਗੁਰੂ ਘਰ ਖੜਦਾ ਕਿੱਥੇ ਕਿੱਥੇ ਗੁਰੂ ਘਰਾਂ ਵਾਲੇ। ਹੁਣ ਗੁਰੂ ਘਰ ਦੇ ਸੰਗਤ ਜਾਣ ਵਾਲੀ ਹੁਣ ਉਧਰ ਵੀ ਕਰਦੀ ਹੈ ਨਾ, ਚਲੋ ਜਿੰਨੀ ਕੁ ਜੋਗੀ ਹੈਗੀ ਆ
ਜੇ ਕੋਈ ਡੋਂਕੀ ਲਾ ਕੇ ਆਉਂਦਾ ਆ ਤਾਂ ਉਹਨਾਂ ਨੂੰ ਵੀ ਗੁਰੂ ਘਰ ਵਾਲੇ ਸਾਂਭਦੇ ਆ ਹਨਾ, ਬਥੇਰੀ ਹੈਲਪ ਕਰਦੇ, ਰੋਟੀ ਪਾਣੀ ਦਿੰਦੇ ਆ, ਉਹਨਾਂ ਦੀ ਸੇਵਾ ਕਰਦੇ ਵੀ ਆਪਣੇ ਮਤਲਬ ਵੀ ਰਸਤੇ 'ਚ ਮਜਬੂਰੀਆਂ ਝੱਲ ਕੇ ਆਏ।
ਗੁਰੂ ਘਰਾਂ ਵਾਲੇ ਸਾਂਭਦੇ। ਹਾਂ ਠੀਕ ਆ, ਗੁਰੂ ਘਰਾਂ ਦੇ ਵਿੱਚ ਕਈ ਵਾਰ ਗਲਤੀਆਂ ਹੁੰਦੀਆਂ, ਜਦੋਂ ਕਮੇਟੀਆਂ ਵਾਲੇ ਲੜਦੇ, ਆਪਾਂ ਉਹ ਚੀਜ਼ ਫੜ ਲੈਂਦੇ ਆ ਵੀ ਹਾਂ ਜੀ ਫਲਾਨੀ ਕਮੇਟੀ ਲੜ ਪਈ ਆ ਜੀ, ਉਹ ਗੋਲਕ ਦਾ ਕਰਕੇ ਹਰੇਕ ਨੂੰ ਗੋਲਕ ਦਾ ਮੁੱਦਾ ਬਣਾ ਲੈਂਦੇ।
ਚੰਗੀ ਚੀਜ਼ ਨੂੰ ਵੀ ਦਿਖਾਉਣਾ ਚਾਹੀਦਾ ਆ,
ਕਈ ਵਾਰੀ ਕੋਈ ਹੋਰ ਵੀ ਗੱਲਾਂ ਹੁੰਦੀਆਂ ਹਨਾ, ਵੀ ਉਹ ਲੜ ਪਿਆ ਜੀ ਉੱਥੇ ਗੋਲਕ ਦਾ ਕਰਕੇ ਲੜ ਪਿਆ। ਠੀਕ ਆ, ਜਿੱਥੇ ਲੜਦੇ ਵੀ ਹੋਣਗੇ ਤਾਂ ਉਹ ਗਲਤ ਚੀਜ਼ ਆ, ਪਰ ਜਿੱਥੇ ਨਾਲ ਖੜਦੇ ਆ ਇੱਕ ਦੂਜੇ ਦੇ ਇੰਨਾ ਕਰਦੇ ਆ, ਉੱਥੇ ਵੀ ਦੇਖਣਾ ਚਾਹੀਦਾ ਸਾਨੂੰ ਵੀ ਹੈਗੇ ਵੀ ਇਹ ਨਾਲ ਵੀ ਖੜਦੇ ਸਾਡੇ, ਹਨਾ, ਕਿੰਨਿਆਂ ਦੀ ਹੈਲਪ ਕਰਦੇ ਆ।
ਹਰੇਕ ਚੀਜ਼ ਦੀ ਸਲਾਹੁਣਾ ਕਰਨੀ ਚਾਹੀਦੀ ਆ, ਪ੍ਰਸ਼ੰਸਾ ਕਰਨੀ ਚਾਹੀਦੀ ਆ ਜਿਹੜੀਆਂ ਚੀਜ਼ਾਂ ਚੰਗੀਆਂ ਆ ਹਨਾ।
ਨਾ ਨਿੰਦਿਆ ਤਾਂ ਹਰੇਕ ਦੀ ਹੋ ਜਾਂਦੀ ਆ।
ਚੰਗੇ ਪੱਖ ਨੂੰ ਵੀ ਦੇਖੋ ਤੇ ਨਾਲ ਮਾੜੇ ਨੂੰ ਵੀ ਦੇਖੋ, ਚਲੋ ਚੰਗਾ ਮਾੜਾ ਸਾਰਾ ਕੁਝ ਨਾਲ ਨਾਲ ਹੀ ਚੱਲਦਾ ਹੁੰਦਾ ਆ।
ਹਾਂ, ਪਰ ਆਪਣੇ ਕੀ ਚੱਕਰ ਹੁੰਦਾ, ਆਪਾਂ ਮਾੜਾ ਜ਼ਿਆਦਾ ਦਿਖਾਉਂਦੇ ਆ ਤੇ ਚੰਗੀ ਚੀਜ਼ ਘੱਟ ਦਿਖਾਉਂਦੇ ਆ।
ਜਿਹੜਾ ਕੁਝ ਕਰਦਾ ਉਹ ਤੋਂ ਫਿਰ ਲੋਕ ਜ਼ਿਆਦੀਆਂ ਉਮੀਦਾਂ ਲਾ ਦਿੰਦੇ ਆ, ਤੇ ਜਿਹਨੂੰ ਕਰਨਾ ਚਾਹੀਦਾ ਆ ਉਹ ਲੋਕ ਪਿੱਛੇ ਹਟ ਜਾਂਦੇ ਆ ਹਨਾ।
ਹਾਂ,
ਤੇ ਫਰਜ਼ ਸਾਰਿਆਂ ਦੇ ਹੁੰਦੇ ਆ।
ਹੁਣ ਮੋਸਟਲੀ ਗੁਰੂ ਘਰਾਂ ਦੀ ਗੱਲ ਚੱਲੀ ਸੀ, ਜਿੱਦਾਂ ਵੀ ਉਹ ਡਾਕਟਰ ਨੇ ਕਿਹਾ ਵੀ ਗੁਰੂ ਘਰ ਬਣਾ ਲੈ, ਵੀ ਤੁਸੀਂ ਆਹ ਚੀਜ਼ ਨਹੀਂ ਕੀਤੀ ਹੈਗੀ, ਹਸਪੀਟਲ ਨਹੀਂ ਬਣਾਏ। ਹੁਣ ਹਸਪੀਟਲ, ਗੁਰੂ ਘਰ ਤੇ ਹਸਪੀਟਲ ਦੇ ਵਿੱਚ ਕਿੰਨਾ ਫਰਕ ਹੈ ਨਾ, ਵੀ ਹੁਣ ਇੱਕ ਪਿੰਡ ਵਾ ਜਿੱਥੇ ਗੁਰੂ ਘਰ ਬਣੇ, ਪਿੰਡ ਵਾਲੇ ਵਿਚਾਰੇ ਇੰਨਾ ਕੋਈ ਨੌਲੇਜ ਨਹੀਂ ਹੁੰਦੀ, ਇੰਨੇ ਪੜ੍ਹੇ ਲਿਖੇ ਨਹੀਂ ਹੁੰਦੇ ਜਾਂ ਕੁਛ ਵੀ ਕਹਿ ਲਓ, ਵੀ ਕਿੱਥੋਂ ਗੁਰੂ- ਅਹ ਇੱਕ ਹਸਪੀਟਲ ਚਲਾਉਣਾ।
ਇਹ ਫਰਜ਼ ਕਿਹਦੇ ਆ? ਇੱਕ ਗੱਲ ਸੋਚਣ ਵਾਲੀ ਆ, ਫਰਜ਼ ਕਿਹਦੇ ਆ?
ਨਾਲੇ ਫਰਜ਼ ਸਰਕਾਰ ਦੇ ਆ।
ਜਿਹਦੇ ਫਰਜ਼ ਆ ਉਹ ਨਿਭਾਊਗਾ ਨਾ ਹਨਾ।
ਹਾਂ, ਸਰਕਾਰ ਨੇ ਹਸਪੀਟਲ ਬਣਾਉਣੇ, ਸਰਕਾਰ ਨੇ ਸਕੂ- ਅਸੀਂ ਸਰਕਾਰ ਕੋਲੋਂ ਤਾਂ ਮੰਗ ਨਹੀਂ ਕਰਦੇ ਵੀ ਸਾਨੂੰ ਹਸਪੀਟਲ ਚਾਹੀਦੇ, ਸਾਨੂੰ ਸਕੂਲ ਚਾਹੀਦੇ ਆ। ਮੈਂ ਵੀਡੀਓ ਵੀ ਕੀਤੀ ਹੋਈ ਵੱਖਰੀ ਵੀ ਇਸ ਚੀਜ਼ ਦੇ ਉੱਤੇ। ਚਾਹੀਦਾ ਕੀ ਆ ਸਾਨੂੰ? ਸਕੂਲ ਵਧੀਆ ਚਾਹੀਦੇ, ਸਾਨੂੰ ਹਸਪੀਟਲ ਵਧੀਆ ਚਾਹੀਦੇ ਹਨਾ, ਸਰਕਾਰੀ ਜਿਹੜੇ ਆ। ਤੇ ਕਾਨੂੰਨ ਹੀ ਇਹ ਹੁਣ।
ਐਜੂਕੇਸ਼ਨ ਤੇ ਸਿਹਤ ਜ਼ਰੂਰੀ ਹੁੰਦੀ, ਦੋਨੋਂ ਚੀਜ਼ਾਂ ਸਹੀ ਹੋਣਗੀਆਂ ਤੇ ਦੇਸ਼ ਆਪੇ ਤਰੱਕੀ ਵੱਲ ਜਾਂਦਾ ਹੈ ਹਨਾ।
ਹਾਂ, ਪਰ ਅਸੀਂ ਅਸੀਂ ਸਰਕਾਰ ਤੋਂ ਮੰਗਣਾ ਨਹੀਂ, ਅਸੀਂ ਕਹਿਣ ਦੇ ਵੀ ਸਿੱਖ ਬਣਾ ਦੇਣ, ਗੁਰੂ ਘਰਾਂ ਵਾਲੇ ਬਣਾ ਦੇਣ। ਜੇ ਗੁਰੂ ਘਰ ਚਾਰ ਬਣਾ ਲੈ ਤੇ ਫਿਰ ਕੀ ਹੈ, ਗੁਰੂ ਘਰ ਚਾਰ ਦੇ ਭਾਵੇਂ ਪੰਜ ਬਣਾ ਲੈਣ, ਜੇ ਉੱਥੇ ਕਿਹੜਾ ਕੋਈ ਗਲਤ ਕੰਮ ਹੁੰਦਾ?
ਪਾਠ ਹੁੰਦਾ
ਦੱਸੇ ਪਾਠ ਹੀ ਹੁੰਦਾ, ਗੁਰਬਾਣੀ ਪੜ੍ਹ ਹੁੰਦੀ ਆ। ਸੋਚਿਆ ਜਾਵੇ ਤੇ ਗੱਲ ਦੇਖੋ ਜੀ, ਚਾਰ ਗੁਰੂ ਘਰ ਬਣਾ ਲੈ, ਚੌਹਾਂ ਗੁਰੂ ਘਰਾਂ ਦੇ ਵਿੱਚ ਗੁਰਬਾਣੀ ਪੜ੍ਹ ਹੋ ਰਹੀ ਆ।
ਸਗੋਂ। ਹਾਂ ਹੁਣ ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਇੰਨੀ ਇੰਨੀ ਆਬਾਦੀ, ਚਾਰ ਚਾਰ ਪੰਜ ਪੰਜ ਪੱਤੀਆਂ ਆ, ਤਾਂ ਉੱਥੇ ਵੱਖਰੇ ਵੱਖਰੇ ਪੱਤੀ ਦਾ ਗੁਰੂ ਘਰ ਵੱਖਰਾ ਹੋਣਾ।
ਹਾਂ, ਬ- ਬਣਨਾ ਹੀ ਆ।
ਜਦੋਂ ਪਿੰਡ ਹੀ ਏਡਾ ਵੱਡਾ ਆ ਹਨਾ, ਤੇ ਗੁਰੂ ਘਰ ਤੇ ਸ਼ੁਰੂ ਤੋਂ ਹੀ ਆ, ਉਦੋਂ ਨਾ ਕਿਸੇ ਨੇ ਹਟਾ ਲਏ ਵੀ ਬਣਾਓ ਨਾ ਹਨਾ।
ਨਾ, ਹੈ ਵੀ ਵੱਡੇ ਪਿੰਡਾਂ 'ਚ ਹੀ ਆ, ਛੋਟੇ ਪਿੰਡਾਂ 'ਚ ਥੋੜੀ ਹੈਗੇ ਆ। ਹਾਂ, ਗੁਰੂ ਘਰਾਂ ਦੇ ਪਤਾ ਨਹੀਂ ਨਹੀਂ ਚਾਹੀਦਾ ਨਹੀਂ ਗੁਰੂ ਘਰਾਂ ਨੂੰ।
ਗੁਰੂ ਘਰ ਘਰੋਂ ਘਰਾਂ ਨੂੰ ਨਿਸ਼ਾਨਾ ਨਾ ਬਣਾਓ। ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਣੇ ਲੋਕਾਂ ਨੂੰ ਵੀ ਇੰਨੀ ਕੁ ਸੋਝੀ ਹੋਣੀ ਚਾਹੀਦੀ ਆ ਵੀ ਅਸੀਂ ਕਿਸੇ ਪਿੱਛੇ ਲੱਗ ਕੇ ਤੇ ਕਹਿੰਦੇ ਹੁੰਦੇ ਆ ਵੀ ਆਪਣਾ ਘਰ ਬਾਰ ਛੱਡ ਕੇ ਪਰੇ ਨੂੰ ਨਾ ਹੋਈਏ ਹਨਾ।
ਨਾ
ਸੋ ਜੋ ਤੁਸੀਂ ਹੈਗੇ ਆ ਉਹ ਤਾਂ ਦਿਖਦੇ ਹੀ।
ਆਖਿਰ ਨੂੰ ਹੋਣਾ ਤਾਂ ਮਿੱਟੀ ਆ, ਹਨਾ?
ਹਾਂ, ਹੈ ਮਿੱਟੀ ਆ, ਜਿੰਨਾ ਚਿਰ ਸਾਹ ਚੱਲਦੇ, ਜਿੰਨਾ ਜਿੱਦਣ ਫੂਕ ਨਿਕਲ ਗਈ ਤੇ ਸਮਝੋ ਮਿੱਟੀ ਆ।
ਤੇ ਜੇ ਮਿੱਟੀ ਹੋ ਕੇ ਜਾਣਾ ਕਿੱਥੇ, ਇਹ ਤਾਂ ਕਿਸੇ ਨੂੰ ਪਤਾ ਨਹੀਂਗਾ। ਹਾਂ ਹਾਂ,
ਇਨਸਾਨ ਹੈ ਵੀ ਉਦਾਂ ਵੀ ਮਿੱਟੀ ਆ, ਪਰ ਸਮਝਦਾ ਆਪਣੇ ਆਪ ਨੂੰ ਬਹੁਤ ਕੁਛ।
ਜੇ ਆਪਾਂ ਇਹ ਕਹਿ ਦਈਏ ਕਿ ਅਸੀਂ ਪਤਾ ਨਹੀਂ ਖਨੀ ਅਮਰ ਹੋ ਜਾਣਾ ਆਪਦਾ ਪਿਓ ਬਦਲ ਕੇ, ਤਾਂ ਨਹੀਂ ਹੋਣਾ।
ਜਾਇਦਾਦ ਆਪਦੇ ਪਿਓ ਨੇ ਦੇਣੀ ਹੁੰਦੀ, ਦੂਜਾ ਨਹੀਂ ਦਿੰਦਾ ਹੁੰਦਾ ਕੋਈ ਵੀ। ਸੋ ਤੁਹਾਡਾ ਸਤਿਕਾਰ ਤੁਹਾਡੇ ਆਪ ਦੇ ਧਰਮ ਦੇ ਵਿੱਚ ਜੋ ਹੈਗਾ ਆ ਉੱਥੇ ਹੀ ਰਹਿਣਾ ਆ, ਕਿਸੇ ਹੋਰ ਨੇ ਨਹੀਂ ਕਰਨਾ ਹੈਗਾ।
ਹਾਂ, ਬੇਸ਼ੱਕ ਜੇ ਮੰਨ ਲਓ ਕਈ ਵਾਰ ਇਹ ਗੱਲ ਕਹਿੰਦੀ ਸਾਨੂੰ ਜੀ ਇੱਥੇ ਪੁੱਛਦੇ ਨਹੀਂ, ਉੱਥੇ ਤੁਸੀਂ ਖੜੋ। ਜੇ ਤੁਹਾਨੂੰ ਨਹੀਂ ਪੁੱਛਿਆ ਜਾਂਦਾ ਤੁਹਾਨੂੰ ਅੜਨਾ ਚਾਹੀਦਾ। ਆਪਾਂ ਹੁਣ ਜੇ ਕੋਈ ਸਰਕਾਰ ਆਪਣੀ ਗੱਲ ਨਹੀਂ ਮੰਨਦੀ, ਆਪਾਂ ਅੜਦੇ ਆ ਨਾ, ਮਨਾਉਂਦੇ ਆ ਨਾ, ਠੀਕ ਹੈ ਕਿ ਨਹੀਂ? ਜੇ ਆਪਾਂ ਹੁਣ ਕਹਿ ਦਈਏ ਜੀ ਸਾਡੀ ਗੁਰੂ ਘਰ ਦੇ ਵਿੱਚ ਪੁੱਛ ਗਿੱਛ ਨਹੀਂ, ਅਸੀਂ ਨਹੀਂ ਜੀ ਗੁਰੂ ਘਰ ਜਾਣਾ, ਕਿਉਂ ਨਹੀਂ ਜਾਣਾ? ਉੱਥੇ ਅੜੋ, ਗੁਰੂ ਘਰ ਕਿਹੜਾ ਕਿਸੇ ਕਮੇਟੀ ਵਾਲੇ ਦਾ ਥੋੜੀ ਹੈ ਗੁਰੂ ਘਰ।
ਗੁਰੂ ਘਰ ਕਿਸੇ ਗੁਰੂ ਘਰ ਕਿਸੇ ਇੱਕ ਦਾ ਥੋੜੀ ਆ, ਗੁਰੂ ਘਰ ਸਾਡੇ ਗੁਰੂ ਦਾ ਘਰ ਆ, ਅਸੀਂ ਜਾਵਾਂਗੇ।
ਜੇ ਉਹਦੇ ਕਮੇਟੀ ਨਹੀਂ ਤੁਹਾਨੂੰ ਸਹੀ ਪੁੱਛਦੀ ਜਾਂ ਸਹੀ ਤੁਹਾਨੂੰ ਚੱਲ ਹਨਾ, ਅਸੀਂ ਕੀ ਲੈਣਾ ਦੇਣਾ ਕਮੇਟੀ ਤੋਂ, ਅਸੀਂ ਕੀ ਜਾਣਦੇ।
ਕਮੇਟੀ ਤੋਂ ਅਸੀਂ ਕੀ ਲੈਣਾ? ਅਸੀਂ ਗੁਰੂ ਘਰ ਨੂੰ ਮੱਥਾ ਟੇਕਣਾ, ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਉਹਨੂੰ ਮੱਥਾ, ਉਹ ਤਾਂ ਨਹੀਂ ਸਾਨੂੰ ਕਹਿੰਦਾ ਵੀ ਤੁਸੀਂ ਆਓ, ਤੁਸੀਂ ਇੰਨੇ ਪੈਸੇ ਲੈ ਕੇ ਆਓ, ਅਸੀਂ ਤੁਹਾਨੂੰ ਫੁਲਕਾ ਨਹੀਂ ਛਕਾਉਣਾ।
ਆਪਣਾ ਗੁਰੂ ਤੇ ਗੁਰੂ ਗ੍ਰੰਥ ਸਾਹਿਬ ਆ। ਹਾਂ ਨਾ,
ਇਹੀ ਗੱਲ ਗ੍ਰੰਥੀ ਸਾਹਿਬ ਨੇ ਅੱਜ ਕਹੀ, ਕਹਿੰਦੇ ਕਦੇ ਕਿਹਾ ਇੱਥੇ ਵੀ ਤੁਸੀਂ ਗੋਲਕ 'ਚ ਇੰਨੇ ਪੈਸੇ ਪਾਓ, ਤੁਹਾਡੀ ਬਾਂਹ ਫੜ ਕੇ ਕੋਈ ਲੈ ਕੇ ਆਵੇ, ਬਾਂਹ ਦਿਆ ਤੁਹਾਨੂੰ ਇੱਥੇ ਦੇਣੇ ਪੈਣੇ, ਨਹੀਂ ਤੇ ਫੁਲਕਾ ਨਹੀਂ ਛਕ ਸਕਦੇ।
ਹਾਂ,
ਕਦੇ ਇਦਾਂ ਦਾ ਤੁਸੀਂ ਨਹੀਂ ਹੈਗਾ ਤੁਹਾਡੇ ਕੋਲ ਕੋਈ ਚੱਕਰ ਨਹੀਂ, ਜਿਹੜੀ ਮਰਜ਼ੀ ਜਾਤ ਧਰਮ ਦਾ ਪਰ ਬੰਦਾ ਆਵੇ, ਚਾਰੇ ਦਰਵਾਜ਼ੇ ਖੁੱਲੇ ਹੋਏ ਆ, ਕਿਉਂਕਿ ਆਪਣੇ ਗੁਰੂ ਨਾਨਕ ਦੇਵ ਜੀ ਨੇ ਇਹ ਚੀਜ਼ਾਂ ਮਿਟਾ ਦਿੱਤੀਆਂ, ਪਰ ਬਹੁਤ ਹੈਗੀਆਂ ਅਜੇ ਵੀ ਲੋਕ ਨਹੀਂ ਸੁਧਰਦੇ ਹੈਗੇ।
ਕਦੇ ਵੀ ਨਹੀਂ ਏਦਾਂ ਹੁੰਦੀ। ਹਾਂ, ਪਰ ਕਰਦੇ ਆ ਲੋਕ, ਕਰਦੇ ਆ।
ਸੋ ਆਪਾਂ ਕਿਸੇ ਨੂੰ ਸੁਧਾਰ ਨਹੀਂ ਸਕਦੇ, ਆਪਾਂ ਸਿਰਫ ਗੱਲਬਾਤ ਰਾਹੀਂ ਤੁਹਾਡੇ ਨਾਲ ਆਪਣੀ ਹਾਲਤ, ਮਤਲਬ ਤੁਹਾਡੇ ਨਾਲ ਉਹ ਗੱਲਾਂ ਨੂੰ ਮਤਲਬ ਸ਼ੇਅਰ ਕਰਨਾ ਚਾਹੁੰਦੇ ਆ ਵੀ ਆਹ ਕੁਛ ਹੋ ਰਿਹਾ ਆ।
ਹਾਂ, ਮੈਸੇਜ ਸਾਂਝਾ ਕਰ ਸਕਦੇ ਆ।
ਹਰੇਕ ਲੋਕ ਬੰਦੇ ਨੂੰ ਸਮਝਣ ਦੀ ਲੋੜ ਹੁੰਦੀ ਆ ਜਿਹੜੀ ਗੱਲ,
ਨਾਲੇ ਕਦੇ ਵੀ ਮੈਂ ਹੁਣ ਚਲੋ ਆਪਾਂ ਗੱਲ ਮੈਂ ਕਿੱਧਰੋਂ ਕੀਤੀ ਸੀਗੀ ਇੱਕ ਗੁਰੂ ਦੀ ਵੀ ਵੀ ਕਿੱਦਾਂ ਉਹ ਬੱਚਾ ਗਿਆ ਗੋਲਕ 'ਚ ਪੈਸੇ ਪਾਏ ਤੇ ਗੱਲ ਕਿੱਧਰ ਨੂੰ ਚਲ ਗਈ। ਪਰ ਸਾਨੂੰ ਇੱਕ ਚੀਜ਼ ਹਮੇਸ਼ਾ ਸੋਚਣੀ ਚਾਹੀਦੀ ਹੈ, ਕਦੇ ਕਿਸੇ ਦੇ ਧਰਮ, ਕਦੇ ਕਿਸੇ ਦੀ ਜਾਤ ਨੂੰ ਪਰਖਣਾ ਨਹੀਂ ਚਾਹੀਦਾ, ਉਹਦੇ ਵੱਲ ਉਂਗਲ ਨਹੀਂ ਕਰਨੀ ਚਾਹੀਦੀ ਕਦੇ ਵੀ।
ਕਿਉਂਕਿ ਪਰਮਾਤਮਾ ਇੱਕ ਆ, ਤੁਹਾਡੇ ਤੁਹਾਡੇ ਪੂਜਣ ਦਾ ਤਰੀਕਾ ਵੱਖਰਾ ਆ।
ਮੈਂ ਹਨਾ, ਵਾਹਿਗੁਰੂ ਇੱਕ ਵਾ, ਚਾਹੇ ਉਹਨੂੰ ਹੁਣ ਆਪਾਂ ਹੁਣ ਗੁਰੂ ਕਹਿ ਲੈਂਦੇ ਹਾਂ, ਵਾਹਿਗੁਰੂ ਕਹਿ ਲੈਂਦੇ ਹਾਂ, ਕੋਈ ਰਾਮ ਕਹਿ ਲੈਂਦਾ, ਕੋਈ ਅੱਲਾ ਕਹਿ ਲੈਂਦਾ, ਜਾਂ ਕੁਛ ਵੀ ਕਹਿ ਲੈਂਦਾ ਆ, ਵਾਹਿਗੁਰੂ ਇੱਕੋ ਹੀ ਆ, ਉੱਪਰ ਇੱਕੋ ਹੀ ਆ।
ਅੱਲਾ, ਰਾਮ,
ਹਾਂ, ਰਾਸਤੇ ਆਪਣੇ ਵੱਖਰੇ ਵੱਖਰੇ ਆ ਉਹਨਾਂ ਤੱਕ ਪਹੁੰਚਣ ਦੇ, ਰਾਹ ਵੱਖਰੇ ਵੱਖਰੇ ਆ।
ਪਰਮਾਤਮਾ ਇੱਕ ਹੀ ਆ, ਇਹ ਸਿਰਫ ਜਾਤਾਂ ਧਰਮਾਂ 'ਚ। ਹਾਂ, ਹੁਣ ਹੁਣ ਇੱਕ ਇੱਕ ਮੰਜ਼ਲ ਦਿੱਤੀ ਹੋਈ, ਮਤਲਬ ਇੱਕ ਦੁਕਾਨ ਆ ਤੇ ਪਿੰਡ ਦੇ ਚਾਰ ਪਾਸੇ ਉਹਦਾ ਰਾਹ ਵਾ, ਹਨਾ, ਚੌਹਾਂ ਪਾਸਿਆਂ ਤੋਂ ਆਉਂਦਾ, ਹਰੇਕ ਪਾਸੇ ਨੂੰ ਲੱਗਦਾ, ਪਹੁੰਚਣਾ ਸਾਰਿਆਂ ਨੇ ਉਸ ਉਸ ਥਾਂ ਤੇ ਹੀ ਆ, ਹਨਾ।
ਹਾਂ ਹਨਾ, ਹਾਂ, ਵੱਖਰੇ ਵੱਖਰੇ ਰਾਹਾਂ ਥਾਣੀ ਆ ਜਾਂਦਾ।
ਤੇ ਉਹ ਆਪਣੇ ਮੰਨ ਲਓ ਆਪਣਾ ਗੁਰਦੁਆਰਾ ਸਾਹਿਬ ਆ ਤੇ ਚਾਰ ਪਾਸਿਆਂ ਤੋਂ ਰਾਹ ਆਉਂਦਾ, ਆਉਂਦੇ ਸਾਰੇ ਗੁਰੂ ਘਰ ਹੀ ਆ, ਕਿਸੇ ਦੇ ਘਰ ਨੂੰ ਕਿੱਧਰੋਂ ਰਾਹ ਆਉਂਦਾ, ਕਿਸੇ ਦੇ ਘਰ ਨੂੰ ਕਿੱਧਰੋਂ ਆਉਂਦਾ। ਸੋ ਹਰੇਕ ਨੇ ਉਸ ਵਾਹਿਗੁਰੂ ਨੂੰ ਹੀ ਪੂਜਣਾ ਹੈ, ਉਹਦਾ ਹੀ ਸਤਿਕਾਰ ਕਰਨਾ ਹੈ, ਉਹਦੇ ਕੋਲੋਂ ਹੀ ਸਾਰਾ ਕੁਝ ਮੰਗਣਾ ਹੈ। ਪਰਮਾਤਮਾ ਇੱਕ ਹੀ ਆ, ਉਹਦਾ ਰੂਪ ਇੱਕ ਆ, ਤੇ ਆਪਾਂ ਉਹਨਾਂ ਨੂੰ ਉਹਨੂੰ ਮੰਨਦੇ ਵੱਖਰੇ ਵੱਖਰੇ ਤਰੀਕੇ ਦੇ ਨਾਲ ਆ।
ਕਦੇ ਵੀ ਕਿਸੇ ਨੂੰ ਜੱਜ ਨਹੀਂ ਕਰਨਾ ਚਾਹੀਦਾ, ਜਿਹੜੀ ਗੱਲ ਆ ਵੀ ਹਾਂ, ਨਿਰਾਦਰ ਨਾ ਕਰੋ, ਦਿਲ ਨਾ ਦਿਖਾਓ ਜੀ, ਸਿੱਧੀ ਗੱਲ ਹੈ।
ਨਿਰਾਦਰ ਨਾ ਕਰੋ ਕਿਸੇ ਦਾ ਵੀ, ਹਨਾ।
ਕਿਸੇ ਦੀ ਪਤਾ ਹੈ ਵੀ ਜੇ ਸਾਡਾ ਇੱਦਾਂ ਕੀਤਾ ਕਿਸੇ ਦਾ ਦਿਲ ਦੁਖਦਾ, ਦਿਲ ਨਾ ਦਿਖਾਓ। ਤੇ ਗੱਲਾਂ ਬਾਤਾਂ ਲੰਬੀਆਂ ਹੋ ਗਈਆਂ।
ਤੁਹਾਡਾ ਦਿਲ ਦੇ ਕੋਈ ਦਿਖਾ ਕੇ ਜਾਂਦਾ ਹੈ ਨਾ, ਤੇ ਕੋਈ ਗੱਲ ਨਹੀਂ, ਛੱਡ ਦਿਆ ਕਰੋ ਉਸ ਗੱਲ ਨੂੰ ਉੱਥੇ।
ਹਾਂ
ਉਹਨੂੰ ਵਾਹਿਗੁਰੂ ਨੇ ਆਪੇ ਸਮੱਤ ਉਹਨੂੰ ਵੀ ਬਖਸ਼ ਦੇਣੀ ਆ, ਉਹਨੂੰ ਕਦੇ ਨਾ ਕਦੇ ਅਹਿਸਾਸ ਜ਼ਰੂਰ ਹੋਣਾ ਵੀ ਮੈਂ ਇਹਦੇ ਨਾਲ ਮਾੜੀ ਕੀਤੀ ਸੀ, ਮੈਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ।
ਹਾਂ, ਚਲੋ ਸਹੀ ਹੈ ਜੀ, ਫਿਰ ਸੁਣ ਲਈਆਂ ਸਾਡੀਆਂ ਗੱਲਾਂ ਬਾਤਾਂ ਤੁਸੀਂ, ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਕਰਦੇ ਹਾਂ ਹੋਰ ਵੀ ਗੱਲਾਂ ਬਾਤਾਂ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।